ਅਕਾਲ ਤਖਤ ਸਾਹਿਬ ਤਾਂ ਬਹੁਤ ਕੁਝ ਕਹਿੰਦਾ ਜੀ, ਅਕਾਲ ਤਖਤ ਦਾ ਵੋਟਾਂ ਬਣਾਉਣ ਬਾਰੇ ਵੀ ਕਹਿੰਦਾ, ਅਕਾਲ ਤਖਤ ਨੂੰ ਕੋਈ ਪੁੱਛਦਾ? ਪਹਿਲੀ ਗੱਲ ਤੇ ਇਹ ਕਹਿੰਦੇ ਸੀ ਅਸੀਂ ਨਾਲ ਹੀ ਅਸਤੀਫਾ ਦੇ ਦੇਣਾ ਜੇ ਹਰਪ੍ਰੀਤ ਸਿੰਘ ਨੂੰ ਲਾਹ ਦਿੱਤਾ। ਹੁਣ ਪਤਾ ਨਹੀਂ ਇਹਨਾਂ ਨੇ ਕਦੋਂ ਅਸਤੀਫਾ ਦੇਣਾ ਇਹਨਾਂ ਨੇ। ਮੈਂ ਤੇ ਕੋਈ ਬੇਨਤੀ ਕੀਤੀ ਹੈ ਵੀ ਸਤਿਕਾਰ ਮਾਣ ਵਾਲੀ ਪਦਵੀ ਆ, ਲਿਆਉਂਦੇ ਵੀ ਬੜੇ ਸਤਿਕਾਰ ਨਾਲ ਆ, ਪਰ ਜਦੋਂ ਲਾਹੁੰਦੇ ਨੇ ਉਦੋਂ ਪਤਾ ਇਹਨਾਂ ਨੂੰ ਕਿਉਂ ਚੇਤਾ ਭੁੱਲ ਜਾਂਦਾ ਵੀ ਐਡੀ ਵੱਡੀ ਪਦਵੀ ਆ ਕਿ ਇਹਦਾ ਸਤਿਕਾਰ ਤਾਂ ਮਾੜਾ ਮੋਟਾ ਰਹਿਣ ਦਈਏ। ਸੱਚੇ ਪਾਤਸ਼ਾਹ ਕੋ ਬਾਂਹ ਫੜੇ ਤੇ ਫੜੇ, ਨਹੀਂ ਤੇ ਸਾਰੇ ਕੋ ਸੰਤ ਕੋਈ ਉਧਰ ਨੂੰ ਤੁਰ ਪੈਂਦਾ, ਕੋਈ ਲੱਡੂ ਪਾਉਣ ਮੋਦੀ ਦੇ ਮੂੰਹ 'ਚ ਤੇ ਕੋਈ ਬਾਦਲ ਕੇ ਮੂੰਹ 'ਚ ਪਾਉਣ ਤੁਰ ਪੈਂਦਾ। ਜੇ ਕੌਮ ਦੇ ਦਰਦ ਨੂੰ, ਕੌਮ ਦੇ ਵਿਦਵਾਨਾਂ ਦੀ ਗੱਲ ਨੂੰ ਸੁਣਦੇ ਨਾ, ਤੇ ਇਹਨਾਂ ਦਾ ਅੱਜ ਹਸ਼ਰ ਇਹ ਨਾ ਹੁੰਦਾ ਜਿਹੜਾ ਅੱਜ ਇਹਨਾਂ ਦਾ ਹੋ ਰਿਹਾ ਪੰਜਾਬ ਵਿੱਚ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ SGPC ਨੂੰ ਆਦੇਸ਼ ਕੀਤਾ ਸੀ ਕਿ ਕਿਸੇ ਵੀ ਜਥੇਦਾਰ ਦੀ ਜਾਂਚ ਕਰਨ ਦਾ ਅਧਿਕਾਰ SGPC ਕੋਲ ਨਹੀਂ ਹੈਗਾ, ਪਰ ਫਿਰ ਵੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਠੇਂਗਾ ਦਿਖਾਉਂਦੇ ਹੋਏ SGPC ਨੇ ਜਾਂਚ ਕੀਤੀ ਹੈ। ਇਸ ਨੂੰ ਕੈਸਾ ਦੇਖਦੇ ਹੋ?
ਅਕਾਲ ਤਖਤ ਸਾਹਿਬ ਤਾਂ ਬਹੁਤ ਕੁਝ ਕਹਿੰਦਾ ਜੀ, ਅਕਾਲ ਤਖਤ ਦਾ ਵੋਟਾਂ ਬਣਾਉਣ ਬਾਰੇ ਵੀ ਕਹਿੰਦਾ, ਅਕਾਲ ਤਖਤ ਨੂੰ ਕੋਈ ਪੁੱਛਦਾ? ਅਕਾਲ ਤਖਤ ਤਾਂ ਇਹ ਉਹਨਾਂ ਦੇ ਲਾਏ ਤਾਂ ਵਿਚਾਰੇ ਹੈਗੇ ਆ, ਇਹਨਾਂ ਨੂੰ ਕੀ ਪੁੱਛਣਾ ਉਹਨਾਂ ਨੇ, ਕੀ ਅਕਾਲ ਤਖਤ ਦੇ ਆਦੇਸ਼ਾਂ ਦੀ ਪਾਲਣਾ ਕਰੇ, ਉਹ ਖੁਦ ਜਥੇਦਾਰ ਨੇ। ਜੇ ਬਹੁਤਾ ਕੋ ਬੋਲਣਗੇ ਤੇ ਉਹ ਲਾਹ ਕੇ ਇਹਨੂੰ ਵੀ ਆਖਣਗੇ ਘਰ ਬਹਿ ਜਾਓ। ਪਹਿਲੀ ਗੱਲ ਤੇ ਇਹ ਕਹਿੰਦੇ ਸੀ ਅਸੀਂ ਨਾਲ ਹੀ ਅਸਤੀਫਾ ਦੇ ਦੇਣਾ ਜੇ ਹਰਪ੍ਰੀਤ ਸਿੰਘ ਨੂੰ ਲਾਹ ਦਿੱਤਾ। ਹੁਣ ਪਤਾ ਨਹੀਂ ਇਹਨਾਂ ਨੇ ਕਦੋਂ ਅਸਤੀਫਾ ਦੇਣਾ ਇਹਨਾਂ ਦੇ ਦੋ ਜਥੇਦਾਰਾਂ ਨੇ।
ਸਿੱਖ ਸੰਗਤਾਂ ਦੇ ਕਾਫੀ ਆਕਰੋਸ਼ ਹੈ ਕਿ ਅਕਾਲ ਤਖਤ ਸਾਹਿਬ ਦੇ ਜਾਂ ਸਿੰਘ ਸਾਹਿਬ ਜਿੰਨੇ ਵੀ ਗਏ, ਸਾਰੇ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਤੇ ਕੋਈ ਬੇਨਤੀ ਕੀਤੀ ਹੈ ਵੀ ਸਤਿਕਾਰ ਮਾਣ ਵਾਲੀ ਪਦਵੀ ਆ, ਲਿਆਉਂਦੇ ਵੀ ਬੜੇ ਸਤਿਕਾਰ ਨਾਲ ਆ, ਪਰ ਜਦੋਂ ਲਾਹੁੰਦੇ ਨੇ ਉਦੋਂ ਪਤਾ ਇਹਨਾਂ ਨੂੰ ਕਿਉਂ ਚੇਤਾ ਭੁੱਲ ਜਾਂਦਾ ਵੀ ਐਡੀ ਵੱਡੀ ਪਦਵੀ ਆ ਕਿ ਇਹਦਾ ਸਤਿਕਾਰ ਤਾਂ ਮਾੜਾ ਮੋਟਾ ਰਹਿਣ ਦਈਏ, ਕਿਉਂਕਿ ਇਹਨਾਂ ਨੇ ਹਰ ਬੰਦੇ ਨੂੰ ਵਰਤਣਾ ਆ, ਜਿਹੜਾ ਵਰਤਿਆ ਗਿਆ ਉਹਨੂੰ ਪੂੰਝ ਕੇ ਸੁੱਟ ਦਿੰਦੇ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੋਂ ਲੈ ਕੇ ਕਾਫੀ ਰਾਜਨੀਤੀ ਕੀਤੀ ਜਾਂਦੀ, ਇਸ ਨੂੰ ਕੈਸਾ ਦੇਖਦੇ ਹੋ?
ਮੈਂ ਤਾਂ ਸਮਝਦਾ ਵੀ ਇਹ ਮੰਦਭਾਗੀ ਗੱਲ ਆ, ਜਦੋਂ ਕੌਮ ਦਾ ਇਸ ਵੇਲੇ ਰਖਵਾਲਾ ਹੀ ਸੱਚੇ ਪਾਤਸ਼ਾਹ ਕੋ ਬਾਂਹ ਫੜੇ ਤੇ ਫੜੇ, ਨਹੀਂ ਤੇ ਸਾਰੇ ਕੋ ਸੰਤ ਕੋਈ ਉਧਰ ਨੂੰ ਤੁਰ ਪੈਂਦਾ, ਕੋਈ ਲੱਡੂ ਪਾਉਣ ਮੋਦੀ ਦੇ ਮੂੰਹ 'ਚ ਤੇ ਕੋਈ ਬਾਦਲ ਕੇ ਮੂੰਹ 'ਚ ਪਾਉਣ ਤੁਰ ਪੈਂਦਾ। ਉਹ ਜਿਵੇਂ ਕਹਿੰਦੇ ਹੁੰਦੇ ਸੀ ਨਾ, ਵੀਰ ਸਿੰਘ ਨੂੰ ਮਾਰਿਆ ਡਾਹ ਤੋਪਾਂ ਨੇ ਕੋਈ ਛੱਡਿਆ ਸਾਰ ਤੇ ਸੰਤ ਮਈਆਂ। ਕੌਮ ਦੇ ਸੰਤਾਂ ਦਾ, ਧਾਰਮਿਕ ਲੋਕਾਂ ਦਾ ਹੀ ਕੋਈ ਗੱਲ ਨਹੀਂ, ਕੋਈ ਬੋਲ ਬਾਣ ਕੋਈ ਬੋਲੂਗਾ ਨਾ ਕਿ ਕੀ ਹੋ ਰਿਹਾ, ਕੋਈ ਸੰਤ ਬੋਲੇਗਾ? ਆਖਿਆ ਜੇ ਬੋਲ ਗਿਆ ਕੋਈ ਤੇ ਇਹ ਤਾਂ ਬਾਦਲ ਦੇ ਮੂੰਹ ਵੱਲ ਇਹਨਾਂ ਨੇ ਵੇਖਣਾ ਹੈ, ਤੇ ਬਾਕੀ ਜਿਹੜੇ ਉਧਰ ਕੋਈ ਵੇਖੀ ਜਾਂਦੇ ਨੇ ਸੈਂਟਰ ਦੇ ਮੂੰਹ ਵੱਲ ਕਿ ਕੌਮ ਵਿਚਾਰੀ ਕੀ ਕਰੇ। ਸਾਨੂੰ ਮੈਨੂੰ ਤਾਂ ਸੰਤਾਂ ਦੀ ਅਜੇ ਤੱਕ ਸਮਝ ਨਹੀਂ ਆਈ, ਇਹ ਨਹੀਂ ਕਿਸੇ ਗੱਲ ਤੇ ਖਲੋਤੇ ਧਾਰਮਿਕ ਲੋਕ ਹੀ, ਤੇ ਬਾਕੀ ਲੋਕਾਂ ਦਾ ਤੁਸੀਂ ਕੀ ਕਰਨਾ।
ਸਿੱਖ ਬੁੱਧੀਜੀਵੀ, ਸਿੱਖ ਸੰਗਤਾਂ ਨੇ ਕਾਫੀ ਅਪੀਲ ਕੀਤੀ ਹੈ ਕਿ ਕਿਸੇ ਵੀ ਜਥੇਦਾਰ ਦੀ ਜੇਕਰ ਤਾਜਪੋਸ਼ੀ ਜਾਂ ਉਹਨਾਂ ਦੀ ਨਿਯੁਕਤੀ ਹੁੰਦੀ ਹੈ, ਉਹਦੇ ਬਾਰੇ ਇੱਕ ਸੰਵਿਧਾਨ ਲਾਇਆ ਜਾਵੇ, ਬਣਾਇਆ ਜਾਵੇ, ਜਿਸ ਨਾਲ ਕਿ ਕਿਸੇ ਨਾ ਉਹਨਾਂ ਨੂੰ ਬੜੇ ਮਾਨ ਮਰਿਆਦਾ ਦੇ ਨਾਲ ਲਾਗੂ ਕੀਤਾ ਜਾਵੇ। ਇਹ ਨੂੰ ਕੈਸਾ ਦੇਖਦੇ?
ਜੇ ਕੌਮ ਦੇ ਦਰਦ ਨੂੰ, ਕੌਮ ਦੇ ਵਿਦਵਾਨਾਂ ਦੀ ਗੱਲ ਨੂੰ ਸੁਣਦੇ ਨਾ, ਤੇ ਇਹਨਾਂ ਦਾ ਅੱਜ ਹਸ਼ਰ ਇਹ ਨਾ ਹੁੰਦਾ ਜਿਹੜਾ ਅੱਜ ਇਹਨਾਂ ਦਾ ਹੋ ਰਿਹਾ ਪੰਜਾਬ ਵਿੱਚ, ਕਿਉਂਕਿ ਇਹਨਾਂ ਨੂੰ ਰੱਬ ਭੁੱਲਾ, ਇਹ ਸਮਝਦੇ ਵੀ ਅਸੀਂ ਸਾਰਾ ਪੰਥ ਆ, ਬਾਕੀ ਦੁਨੀਆ ਐਵੇਂ ਤੁਰੀ ਫਿਰਦੀ ਆ। ਲੋਕ ਇਹਨਾਂ ਤੋਂ ਦੁਖੀ ਕਰਕੇ ਤੇ ਲੋਕਾਂ ਨੇ ਇਹਨਾਂ ਨੂੰ ਪਛਾੜਿਆ, ਅੱਜ ਕਿਤੇ ਖਲੋਣ ਜੋਗੇ ਹੈ ਨੇ। ਉਹਦਾ ਕਾਰਨ ਇਹ ਹੈ ਵੀ ਇਹ ਦੁਰਵਰਤੋਂ ਹੋ ਰਹੀ ਹੈ ਪੰਥ ਦੇ ਨਾਂ ਤੇ, ਸਾਰਾ ਕੁਝ ਠੱਗੀ ਹੋ ਰਹੀ ਹੈ।
ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ ਇਹਦੇ ਬਾਰੇ?
ਮੈਂ ਤਾਂ ਚਾਹੁੰਦਾ ਵੀ ਸਾਰੀ ਸਾਡੀ ਕੌਮ ਨੂੰ ਇਕੱਠੇ ਹੋਣਾ ਚਾਹੀਦਾ ਹੈ, ਤੇ ਮੈਂ ਸਾਰੇ ਮਹਾਂਪੁਰਸ਼ਾਂ ਨੂੰ, ਦੂਜਿਆਂ ਤੀਜਿਆਂ ਨੂੰ ਬੇਨਤੀ ਕਰਦਾ ਵੀ ਜਿੰਨਾ ਚਿਰ ਆਪਾਂ ਲਾਮ ਬੰਦ ਨਾ ਹੋਏ ਨਾ, ਓਨਾ ਚਿਰ ਕੌਮ ਦੀ ਨਹੀਂ ਸੌਰਨੀ, ਨਹੀਂ ਕੌਮ ਚੜ੍ਹਦੀ ਕਲਾ ਵਿੱਚ ਹੋ ਸਕਦੀ, ਤੇ ਸਾਨੂੰ ਕਿਸੇ ਨੇ ਇਕੱਠੇ ਹੋਣ ਹੀ ਨਹੀਂ ਦੇਣਾ, ਕਿਉਂਕਿ ਅਸੀਂ ਤਾਂ ਵੇਖਣਾ ਵੀ ਸਾਨੂੰ ਫਾਇਦਾ ਕਿੱਧਰੋਂ ਆ। ਮੈਂ ਹੈਰਾਨ ਆ ਸੰਤਗਿਰੀ ਚ ਵੜ ਕੇ, ਮੈਂ ਨਾ ਚਾਹੁੰਦਿਆਂ ਬਾਬਾ ਜੀ ਨੇ ਮੈਨੂੰ ਇਸ ਬੰਨੇ ਵਾੜਤਾ, ਤੇ ਜਿੱਦਾਂ ਦੇ ਪਏ ਮੈਂ ਵੇਖਿਆ ਕਿ ਉਹਨਾਂ ਝੂਠ ਤਾਂ ਸਿਆਸੀ ਬੰਦਾ ਨਹੀਂ ਬੋਲਦਾ ਜਿੰਨਾ ਸੰਤ ਹੀ ਬੋਲੀ ਜਾਂਦਾ। ਹਾਲਾਂਕਿ ਗੁਰਦੁਆਰੇ ਬਣੇ ਆ, ਗੋਡੇ ਗੋਡੇ ਜਿੱਦੀਆਂ ਗੋਲਕਾਂ ਲੋਕਾਂ ਨੇ ਵਾ ਭਰੀ ਜਾਂਦੇ ਨੇ, ਪਿਆ ਦੇਈ ਜਾਂਦੇ, ਮੱਥੇ ਟੇਕੀ ਜਾਂਦੇ ਆ, ਪਰ ਇਹਨਾਂ ਨੂੰ ਜੋ ਅਸੀਂ ਸਾਨੂੰ ਕਰਨਾ ਚਾਹੀਦਾ, ਸੰਤ ਕਰਤਾਰ ਸਿੰਘ ਕਹਿੰਦੇ ਹੁੰਦੇ ਸੀ, ਉਹ ਸੰਤ ਕਾਹਦਾ ਕੌਮ ਦਾ ਜਿਹੜਾ ਕੌਮ ਤੇ ਬਿਪਤਾ ਬਣੀ ਉਹ ਤੇ ਆਵਾਜ਼ ਨਾ ਉਠਾਵੇ, ਉਹ ਸੰਤ ਨਾ ਖਵਾਵੇ, ਰਮਾਨਾ ਘਰ ਪਾਵੇ।